ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਵਾਂ। ਵਾਂ ਪਿੰਡ ਬਿਲਕੁਲ ਨੇੜੇ ਸ਼ਿਵਾਜਪੁਰ ਦੇ ਰਹਿ ਜਾਂਦਾ ਹੈ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਕੋਈ 15 ਕੁ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਤੋਂ ਪਿੰਡ ਵਾਂ ਦੀ।
ਹੈਲੋ
ਨਾਲ ਲੱਗਦੇ ਪਿੰਡ ਸ਼ਿਵਾਜਪੁਰ, ਕਮਾਲਪੁਰ, ਭਗਵਾਨਪੁਰਾ, ਠੀਕ ਆ ਜੀ, ਇਹ ਪਿੰਡ ਨੇੜੇ ਨੇੜੇ ਆ।
ਹੈਲੋ, ਹਾਂਜੀ ਹਾਂਜੀ, ਨਹੀਂ ਮੈਂ ਘਰੇ ਹਾਂ ਵੀਰ ਜੀ।
ਸੋ ਸਾਰੇ ਭਰਾ ਜਾਣਦੇ ਆ ਦੋਸਤੋ, ਔਲਖ ਡੇਅਰੀ ਫਾਰਮ ਤੇ ਆਏ ਅੱਜ ਆਪਾਂ ਵੀਰ ਸ਼ੇਰੇ ਦੇ ਕੋਲ।
ਰਹਿਣ ਦੇ ਉਹਨੂੰ, ਰਹਿਣ ਦੇ।
ਸੋ ਅਚਾਨਕ ਜਿਹੜਾ ਦੋਸਤੋ ਅੱਜ ਪਲਾਨ ਬਣ ਗਿਆ ਸੀਗਾ, ਕਿਉਂਕਿ ਇੱਥੋਂ ਲੰਘ ਰਹੇ ਸੀਗੇ ਤੇ ਵੀਰ ਸ਼ੇਰੇ ਦੇ ਨਾਲ ਕੰਟੈਕਟ ਹੁੰਦਾ, ਠੀਕ ਆ ਜੀ। ਤੇ ਵੀਰ ਸ਼ੇਰੇ ਤੋਂ ਪੁੱਛਿਆ ਵੀ ਐਨੀਮਲ ਜਾਨਵਰ ਹੈਗੇ, ਤੇ ਇਹਨਾਂ ਦੱਸਿਆ ਵੀ ਤਕਰੀਬਨ 4 ਪਸ਼ੂ ਇਹਨਾਂ ਦੇ ਕੋਲ ਅੱਜ ਮੌਜੂਦ ਆ। ਤੇ ਬਿਲਕੁਲ ਜਿਹੜਾ ਆਪਾਂ ਦੋਸਤੋ ਨੂੰ ਮੌਕੇ ਤੇ ਜਿਹੜੀ ਵੀਡੀਓ ਬਣਾ ਰਹੇ ਆ, ਵੈਸੇ ਚੁਵਾਈਆਂ ਇਹਨਾਂ ਪਸ਼ੂਆਂ ਦੀਆਂ ਹੋਈਆਂ ਮਾਰਨਿੰਗ। ਸੋ ਪਲੈਨਿੰਗ ਇੱਕਦਮ ਬਣਨ ਕਰਕੇ ਥੋੜੇ ਜਿਹੇ ਪਸ਼ੂ ਨਵਾਏ ਧਵਾਏ ਤੁਹਾਨੂੰ ਘੱਟ ਵਿੱਚ ਨਜ਼ਰ ਆਉਣਗੇ, ਪਰ ਸਾਫ਼ ਸੁਥਰੇ ਪਿੰਡੇ, ਸਾਫ਼ ਸੁਥਰੇ ਪਸ਼ੂ ਆ। ਸੂਆ ਬਿਲਕੁਲ ਤਾਜ਼ਾ, ਠੀਕ ਆ ਜੀ। ਕੁਝ ਕੁ ਜਿਵੇਂ ਕੋਈ 1 2 3 4 4 ਦਿਨਾਂ ਦੇ ਵਿੱਚ ਇਹਨਾਂ ਪਸ਼ੂਆਂ ਦਾ ਸੂਆ ਬੌਲੇ ਦੇ ਵਿੱਚ ਚੱਲਣ ਡਏ ਆ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਸਟਾਰਟਿੰਗ ਦੇ ਵਿੱਚ ਹੀ ਰਹੂਗੀ, ਮਾਲ ਸੋਇਆ ਸਵਾਇਆ ਦੋ ਟਾਈਮ ਚਲੋ, ਇੱਕ ਟਾਈਮ ਚਲੋ, ਵੀਡੀਓ ਕਾਲ ਤੇ ਚਵਾਈ ਕਰਾ ਲਓ, ਆਪਣੀ ਤਸੱਲੀ ਆ ਜਿਹੜੀ ਦੋਸਤੋ ਪਹਿਲ ਦੇ ਆਧਾਰ ਤੇ ਜ਼ਰੂਰ ਕਰ ਲਿਓ। ਤਰੀਕ ਅੱਜ 13 ਨਵੰਬਰ ਤੇ ਸਮਾਂ ਮਾਰਨਿੰਗ ਚਾਹੇ ਦੁਪਹਿਰ ਦੇ ਕਹਿ ਲਓ 12 12:30 ਵਜੇ ਦਾ ਟਾਈਮ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਵੀਰ, ਕੀ ਹਾਲ ਜੀ?
ਬੜੇ ਵਧੀਆ ਭਾਜੀ, ਠੀਕ ਠਾਕ ਵੀਰ ਸ਼ੇਰੇ, ਕਾਇਮ?
ਹੋਰ ਠੀਕ ਠਾਕ ਸਭ? ਹਾਂ ਸਭ ਵਧੀਆ, ਕਿਰਪਾ ਮਾਲਕ ਦੀ। ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ ਸ਼ੇਰੇ ਵੀਰ। ਚਲੋ ਇੱਕ ਦੋ ਦਿਨਾਂ ਦੀ ਚਲੋ ਗੱਲਬਾਤ ਹੁੰਦੀ ਫਿਰਦੀ ਸੀ ਵੀ ਮਾਲ ਇਕੱਠਾ ਹੁੰਦਾ, ਚਲੋ ਵਿਕ ਜਾਂਦਾ ਪਸ਼ੂ, ਤੇ ਅੱਜ ਅਚਾਨਕ ਚਲੋ ਲੰਘ ਰਹੇ ਸੀ, ਸੋਚਿਆ ਵੀ ਤੁਹਾਨੂੰ ਕਾਲ ਕਰੀਏ, ਤੇ ਕਾਲ ਕੀਤੀ ਆ ਵੀ ਮਾਲ ਆਪਣੇ ਕੋਲ ਜਿਹੜੇ ਹੁਣ ਅਵੇਲੇਬਲ ਨੇ ਟੋਟਲ 4 ਨਗ ਨੇ।
ਹਾਂਜੀ ਹਾਂਜੀ, ਚਾਰ ਪਸ਼ੂ ਹੈ ਜੀ,
ਠੀਕ ਆ ਭਰਾ, ਤੇ ਚਾਰੇ ਤੁਸੀਂ ਦੱਸਿਆ ਵੀ ਬਿਲਕੁਲ ਤਾਜ਼ੇ ਸੂਏ ਆ, ਵੀ ਨਾੜੂਆਂ ਤੇ ਬੱਚੇ ਆ, ਤੇ ਹੈ ਵੀ ਬੌਲੇ ਬੂਲੇ ਦੇ ਵਿੱਚ ਹੀ ਆ ਤਕਰੀਬਨ।
ਬਿਲਕੁਲ ਤਾਜ਼ੇ ਆ ਜੀ ਸਾਰੇ। ਇੱਕ ਨੂੰ ਹੀ ਸਿਰਫ ਸੂਈ ਨੂੰ ਅੱਜ 10-15 ਦਿਨ ਆ, ਬਾਕੀ ਤਿੰਨੇ ਵੈੜਾਂ ਬਿਲਕੁਲ ਹੀ ਤਾਜ਼ੀਆਂ, ਇੱਕ ਦੋ ਦੋਵਾਂ ਦੋਵਾਂ ਤਿੰਨਾਂ ਤਿੰਨਾਂ ਦਿਨਾਂ ਦੀਆਂ ਬਸ।
ਠੀਕ ਆ ਜੀ,
ਹਾਂਜੀ
ਠੀਕ ਆ, ਠੀਕ ਆ। ਸੋ ਸ਼ੁਰੂਆਤ ਕਰਦੇ ਆ, ਮੁੱਲ ਵੀ ਜਾਇਜ਼ ਆ ਬਿਲਕੁਲ ਹਰ ਵਾਰ ਦੀ ਤਰ੍ਹਾਂ।
ਬਿਲਕੁਲ ਜਾਇਜ਼ ਭਾਈ, ਬਿਲਕੁਲ ਜਾਇਜ਼। ਉਹ ਮੁੱਲ ਤੁਹਾਨੂੰ
ਲਓ ਜੀ, ਸ਼ੁਰੂਆਤ ਕਰਾਂਗੇ, ਇੱਕ ਡੱਬੀ ਵੈੜ ਤੁਹਾਨੂੰ ਦਿਖਾ ਦਿੰਨੇ ਆ। ਵੀਰ ਸੂਆ ਕੀ ਡਿਟੇਲ ਵੇਰਵਾ ਇਹਦਾ?
ਦੂਜਾ ਸੂਆ ਰਾਜਵੀਰ।
ਠੀਕ ਆ ਜੀ,
ਹਾਂਜੀ, ਪਰਸੋਂ ਦੀ ਸੂਈ ਆ।
ਠੀਕ ਆ ਜੀ,
ਇਸ ਵੇਲੇ ਜਿਹੜੀ ਬੋਲੇ ਦੀ ਕੰਡੀਸ਼ਨ ਕੋਈ 10 ਹੋ ਜੇ 11 ਜੇ ਨਾ ਹੋਊਗਾ।
ਠੀਕ ਆ ਜੀ।
ਹਾਂਜੀ, ਮਗਰ ਬੱਚਾ
ਬੱਚਾ ਮਗਰ। ਲਓ ਜੀ, ਦੂਜਾ ਸੂਆ, ਪਰਸੋਂ ਦੀ ਸੂਈ ਆ, ਕਰੋ ਚੈੱਕ।
ਚੋਣ ਚਾਣ ਬਹੁਤ, ਥਣ ਬੜਾ ਚੰਗਾ ਲੱਗਾ, ਮਈਆਂ ਵਾਲਾ ਥਣ ਲੱਗਾ ਵੈੜ ਨੂੰ।
ਆਹ ਦੇਖੋ, ਠੀਕ ਆ ਜੀ। ਬਾਕੀ ਥਣ ਥੁਣ ਪੂਰਾ ਸਾਫ ਸੁਥਰਾ ਥਣ, ਲੇਵਾ ਸਾਫ ਸੁਥਰਾ, ਕੋਈ ਵਾਧੂ ਘਾਟੂ ਨਿਸ਼ਾਨ ਜਾਂ ਕੋਈ ਥਣਾਂ ਦੇ ਉੱਤੇ ਕੋਈ ਵੀ, ਠੀਕ ਆ ਜੀ, ਕੋਈ ਪਿਲਕਰਾ ਦੂਜਾ ਤੀਜਾ ਕੋਈ ਨਿਸ਼ਾਨ ਨਹੀਂ ਹੋਊਗਾ। ਪ੍ਰੋਪਰ ਆਪਾਂ ਡਿਟੇਲ ਜਿਹੜੀ ਆ ਪੂਰੀ ਕਲੀਅਰ ਦੇਵਾਂਗੇ ਤੁਹਾਨੂੰ, ਠੀਕ ਆ। ਹਾਈਟ ਕੱਦ ਮੀਡੀਅਮ ਦੇ ਵਿੱਚ ਆ, ਥੋੜਾ ਜਿਹਾ ਪਸ਼ੂ ਸੂ ਸਵਾ ਦੇ ਵਿੱਚ ਆ, ਕਿਉਂਕਿ ਪਰਸੋਂ ਦੀ ਸੂਈ ਹੈ ਤੇ ਅੱਜ ਤੀਜਾ ਦਿਨ ਆ।
ਹਾਂਜੀ
ਬੱਚਾ ਮਗਰ ਆ, ਠੀਕ ਆ ਜੀ। ਤੇ ਬੌਲਾ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ ਜਿੰਨਾ ਇਸ ਵਕਤ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਆ ਤਸੱਲੀ ਨਾਲ ਦੇਖੋ।
ਰਾਵੀ ਰਹੇ ਨਵਾਈਆਂ ਧਵਾਈਆਂ ਹੁੰਦੀਆਂ ਤੇ ਨਾਲ ਲਿਸ਼ਕਾਂ ਮਾਰਨੀਆਂ ਕਰਮਾਂ ਵਾਲੀਆਂ ਨੇ।
ਆ ਬਸ।
ਬਾਕੀ ਇਹ ਆ ਵੀ ਚਲੋ ਜੋ ਜਾਇਜ਼ ਹਰ ਇੱਕ ਭੈਣ ਭਰਾ ਨੂੰ ਪਤਾ ਲੱਗ ਹੀ ਜਾਂਦਾ, ਕੋਈ ਦੱਸਣ ਦੀ ਲੋੜ ਤੇ ਪੈਂਦੀ ਨਹੀਂ।
ਠੀਕ ਹੈ ਜੀ। ਇਹਦੇ ਥੱਲੇ ਹੁਣ ਇਸ ਵਕਤ 9-10 ਕਿਲੋ ਆ।
ਭਾਈ 10 ਕਿਲੋ ਬੋਲਾ ਹੋਊਗਾ ਪੱਕਾ,
ਲਓ ਜੀ, 10 ਕਿਲੋ ਜਿਹੜਾ ਦੋਸਤੋ ਪੱਕਾ ਬੋਲਾ 10 ਕਿਲੋ ਇਹਦੇ ਥੱਲੇ ਆ।
ਪਰਸੋਂ ਦੀ ਸੂਈ ਆ।
ਬਾਕੀ ਮੋਟੇ ਤੌਰ ਤੇ ਡਿਟੇਲ ਜਿਹੜੀ ਦੋਸਤੋ ਇਹੋ ਹੀ ਆਪਾਂ ਦੇਣੀ ਹੁੰਦੀ ਆ ਵੀ ਦਿਨਾਂ ਦਾ ਵੇਰਵਾ ਤੁਹਾਨੂੰ ਦੇ ਦਿੱਤਾ ਹੈ।
ਹਾਂਜੀ,
ਇਸ ਵਕਤ ਜਿਹੜਾ ਹੁਣ ਬੋਲਾ ਹਾਜ਼ਰ ਆ, ਠੀਕ ਆ ਜੀ, ਜਿਹੜੀ ਕਿਸੇ ਨੇ ਚਵਾਈ ਕਰ ਲੈਣੀ ਆ, ਕੋਈ ਭੂਰ ਛਿੱਟਾ ਨਾ ਹੋਵੇ, ਠੀਕ ਆ ਜੀ, ਉਹ ਪ੍ਰੋਪਰ ਤੁਹਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਆ, ਠੀਕ ਆ।
ਚੋਣ ਚਾਣ ਬਹੁਤ ਚੰਗੀ ਰਾਵੀ। ਬਾਕੀ ਆ ਕੋਈ ਨਹੀਂ, ਆਪਾਂ ਪੂਰੀ ਵੀਡੀਓ ਧਾਰਾਂ ਮਾਰ ਕੇ ਵਿਖਾ ਦਿਆਂਗੇ।
ਠੀਕ ਹੈ ਜੀ।
ਹਾਂਜੀ,
ਤੇ ਸ਼ੇਰੇ ਇਹਦਾ ਮੁੱਲ ਵੀਰੇ ਕੀ ਰਹੂਗਾ?
ਮੁੱਲ ਬਿਲਕੁਲ ਜਾਇਜ਼ ਹੀ ਲੈਣ ਦੇਣ ਵਾਲਾ, ਮੁੱਲ 45,000 ਦੀ ਵੱਛੀ ਦੇ ਦਈਏ।
ਆ 45 ਦੀ ਕਰਦੇ ਵਿੱਚੋਂ ਹੁੰਦੀ ਹੈ ਲੈਸ ਲੂਸ।
ਹਾਂਜੀ, ਕੋਈ ਨਹੀਂ, ਹੋਰ ਕਰ ਦਾਂਗੇ ਮਾਨਤਾਨ, ਹੋਰ 1000 ਛੋਟ ਕਰ ਦਾਂਗੇ, 44 ਦੀ ਕਰ।
ਠੀਕ, 44,000 ਦੀ।
ਹਾਂਜੀ 44। ਬਾਕੀ ਲੈਣ ਦੇਣ ਵਾਲਾ ਹੀ ਆ, ਵੈੜ ਬਹੁਤ ਚੰਗੀ ਆ।
ਲਓ ਜੀ,
ਇਹੋ 4 ਦਿਨ ਵੱਛੀ ਸਾਂਭੀ, ਦੁੱਧ 15-16 ਕਿਲੋ ਵੱਛੀ ਨੇ ਦੇਣਾ।
ਠੀਕ ਹੈ ਜੀ, ਬਿਲਕੁਲ।
ਹਾਂਜੀ,
ਲਓ ਜੀ, ਅੱਜ ਫਾਈਨਲ ਜਿਹੜੀ ਦੋਸਤੋ 44,000 ਦੀ ਮਿਲ ਜੂਗੀ। ਬੱਚਾ ਤੁਸੀਂ ਵੇਖ ਲਿਆ, ਠੀਕ ਆ ਜੀ, ਬਿਲਕੁਲ ਅੱਜ ਤੀਜਾ ਦਿਨ ਆ ਸੂਈ ਨੂੰ, ਥਣਾਂ ਦੀ ਸਾਫ ਸੁਥਰੀ ਆ, ਲੇਵਾ ਬਿਲਕੁਲ ਆ ਤੁਹਾਡੇ ਸਾਹਮਣੇ ਆ, ਚੈੱਕ ਕਰੋ, ਠੀਕ ਆ ਜੀ। ਗੈਪ ਗੂਪ ਬਿਲਕੁਲ ਚੌਂ ਥਣਾਂ ਦੇ ਵਿੱਚ ਆ, ਕਰੋ ਚੈੱਕ, ਠੀਕ ਆ। ਸੋ ਠੀਕ ਆ ਵੀਰੇ, ਅੱਗੇ ਸੈਕਿੰਡ ਨੰਬਰ ਤੇ ਵੀਰ ਸ਼ੇਰੇ ਆ ਆਪਣੇ ਕੋਲ ਇੱਕ ਵੈੜ ਆ ਗਈ ਵੱਡੇ ਕੱਦ ਕਾਠ ਦੇ ਵਿੱਚ।
ਇਹ ਵੀ ਤਾਜੀ ਹੈ ਜੀ ਬਿਲਕੁਲ, ਇਹਦਾ ਆ ਬੱਚਾ ਵਿਖਾ ਦਿਓ। ਬਾਕੀ ਆਪਾਂ ਕਰਕੇ ਇੱਧਰ ਨੂੰ ਲੈ ਆਉਣੇ।
ਵੈੜ ਵੱਡੀ ਹੈ ਦੋਸਤੋ, ਮਗਰ ਦੇ ਵੱਛਾ ਮੇਲ ਕਾਫ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਬਿਲਕੁਲ, ਇਹਨੂੰ ਚੌਥਾ ਦਿਨ ਆਈ ਅੱਜ।
ਇਹ ਵੀ ਅੱਜ ਦੂਜੇ ਤੀਜੇ ਦਿਨ ਤੇ ਚੌਥਾ ਦਿਨ ਹੈ।
ਹਾਂਜੀ ਚੌਥਾ।
ਸੂਆ ਕਿੰਨਾ, ਦੂਜਾ ਕਿ ਤੀਜਾ?
ਭਾਈ ਸੂਆ ਤਾਂ ਦੂਜਾ ਦੇ ਤੀਜਾ ਵੀ ਹੋ ਸਕਦਾ।
ਜਾਂ ਤੀਜਾ ਮੰਨ ਲੈ ਕੋਈ
ਬਾਕੀ ਜਿਹੜੀ ਉਹਨਾਂ ਦੁੱਧ ਦੀ ਕੰਡੀਸ਼ਨ ਦੱਸੀ, ਉਹਨਾਂ ਵੀ ਭੈਣ ਭਰਾਵਾਂ ਵੀਡੀਓ ਵੇਖਣੀ ਆ ਸਾਰਿਆਂ, 26 ਕਿਲੋ ਦੀ ਗਰੰਟੀ ਦਿੱਤੀ ਉਹਨਾਂ, ਪਰ ਆਪਾਂ ਨਹੀਂ ਦੇਣੀ, ਆਪਾਂ ਜੋ ਅੱਜ ਆ 17-18 ਕਿਲੋ ਬੋਲਾ ਵਾ ਅੱਜ।
ਆ। ਠੀਕ ਆ ਜੀ।
ਹਾਂਜੀ
ਹਾਂ, ਵੀ ਤੀਜੇ ਕੁ ਦਿਨ ਦੇ ਸੂਈ ਦੇ ਦੌਰਾਨ।
ਹਾਂ, 17-18 ਉਹ ਆਪਾਂ ਮਿਣ ਕੇ ਦੇਵਾਂਗੇ ਜਿੰਨਾ ਆਪਾਂ ਦੱਸਿਆ।
ਠੀਕ ਆ ਜੀ। ਲਓ ਜੀ, 17-18 ਕਿਲੋ ਅੱਜ ਬੌਲਾ ਹੈ। ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਦੋਸਤੋ, ਹੁਣ 12:30 ਵਜੇ ਦਾ ਟਾਈਮ ਆ, ਮਾਰਨਿੰਗ ਚਵਾਈ ਜਿਹੜੀ ਇਹਨਾਂ ਪਸ਼ੂਆਂ ਦੀ ਹੋਈ ਆ, ਅਚਾਨਕ ਇਰਾਦਾ ਬਣ ਗਿਆ, ਠੀਕ ਆ, ਉਹਦੇ ਕਰਕੇ ਤਕਰੀਬਨ ਤੁਸੀਂ ਵੇਖ ਸਕਦੇ ਜੇ, ਮਤਲਬ ਕੋਈ ਵੀ ਭਰਾ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ ਵੀ 17-18 ਲੀਟਰ ਬੌਲਾ ਅੱਜ ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ। ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਇੱਥੇ ਰੋਕਿਆ ਜੀ ਵੀਰ ਸ਼ੇਰ ਇੱਕ ਮਿੰਟ, ਆਹ ਦੇਖੋ ਜੀ।
ਬਸ ਪੁੱਤ, ਚੋਣ ਚਾਣ ਬੜੀ ਚੰਗੀ ਰਾਈ। ਚਵਾਈ ਦਾ ਦੁੱਧ ਹੁਣ ਵੀ 20-22 ਕਿਲੋ ਹੀ ਆ, ਜੇ ਆਪਾਂ ਕਿਸੇ ਨੂੰ ਚਵਾ ਕੇ ਦੇਣਾ ਨਾ,
ਹਾਂ, ਸੋ ਗੈਬ ਬਾਕੀ ਵੇਨਸ ਵੂਨਸ ਲੇਵੇ ਦੇ ਉੱਪਰ ਤੁਸੀਂ ਮਾਰੋ ਨਿਗਾਹ, ਠੀਕ ਆ ਜੀ।
ਉਹ 20-22 ਕਿਲੋ ਚਵਾ ਦਾਂਗੇ, ਪਰ ਜਿਹੜਾ ਬੌਲਾ ਜਿੰਨਾ ਹੋਊਗਾ ਉਹ 17-18 ਕਿਲੋ ਹੀ ਹੋਊਗਾ ਜੀ।
ਹਾਂ ਠੀਕ ਆ ਬਈ। ਸੋ 17-18 ਲੀਟਰ ਜਿਹੜਾ ਦੋਸਤੋ ਬੌਲਾ। ਬਾਕੀ ਬੈਕਗ੍ਰਾਉਂਡ ਜਿਹੜੀ ਇਹਦੀ, ਠੀਕ ਆ ਜੀ, ਉਹ ਡਿਟੇਲ ਦਿੱਤੀ ਆ ਵੀ ਚਲੋ 25 27 26 27 ਲੀਟਰ ਦੁੱਧ ਜਿਹੜਾ ਦੂਜੇ ਸੂਏ ਨੇ ਚਵਾਇਆ। ਇਧਰੋਂ ਤੁਹਾਨੂੰ ਵਿਖਾ ਰਹੇ ਆਪਾਂ ਬਹਿਣੀ ਵਾਲੇ ਪਾਸਿਓਂ, ਮੋਸਟਲੀ ਜਿਹੜੇ ਪਾਸਿਓਂ ਬੈਠ ਕੇ ਚਵਾਈ ਕਰਦੇ ਆ ਆਪਾਂ, ਠੀਕ ਆ ਜੀ।
ਚੋਣ ਚਾਣ ਵੀ ਬੜੀ ਚੰਗੀ,
ਆਹ ਦੇਖੋ,
ਚਵਾਈ ਵੀ ਐਡੀ ਜ਼ਿਆਦਾ ਚੰਗੀ, ਪਰੇ ਗੱਲਾਂ ਤੇ।
ਠੀਕ ਆ ਵੀ, ਆਹ ਦੇਖੋ ਜੀ।
ਫਿਰ ਇਹ ਨਹੀਂ ਵੀ ਕੋਈ ਬੱਚੇ ਦਾ ਦੂਜਾ ਤੀਜਾ, ਇਹ ਤੇ ਜਿੰਨੇ ਰਾਜਵੀਰ ਕੋ ਦੁੱਧ ਵਾਸਤੇ ਲੈਣੀ ਹੈ ਨਾ, ਨਹਿਰਾਂ ਵਗਾ ਦੂਗੀ ਕਰਮਾਂ ਵਾਲੀ, ਦੁੱਧ ਨੂੰ ਐਡੀ ਖਰੀ ਹੈ।
ਆਹ ਠੀਕ ਆ, ਠੀਕ ਆ। ਲਓ ਵੀ ਵੱਡੀ ਇਹ ਵਹਿੜ ਆ ਦੋਸਤੋ, ਠੀਕ ਆ ਜੀ, ਦੁੱਧ ਕਰਮ ਵਾਲੀ ਸੌਖਾ ਭਰਾਈ ਚੱਲੂਗੀ। ਰੰਗ ਬਾਜ ਆ ਕਰਮਾਂ ਵਾਲੀ, ਬਾਕੀ ਪ੍ਰਿੰਟ ਪ੍ਰਿੰਟ ਤੁਸੀਂ ਆ ਵੇਖ ਸਕਦੇ ਜੇ, ਠੀਕ ਆ। ਤੇ ਵੱਛਾ ਮਗਰ ਆ, ਤੀਜਾ ਦਿਨ। ਤੇ ਇਹ ਅੱਜ ਸ਼ੇਰੇ ਕੀ ਮੁੱਲ ਦੀ ਆ?
ਹਾਂਜੀ, ਇਹ ਰਾਜਵੀਰ ਅੱਜ ਜਿਹੜੀ ਦਵਾਂਗੇ, ਅੱਜ ਜੇ ਕੋਈ ਦਈਏ ਤਾਂ 58,000 ਦੀ, ਹਾਂ ਨਾ।
58 ਦੀ।
ਹਾਂਜੀ, ਮੁੱਲ 65 ਤੇ 58 ਦੀ।
ਹਾਂਜੀ, ਠੀਕ ਆ ਜੀ।
ਤੇ ਜੇ ਮੰਨ ਲਓ ਆਪਾਂ 2-4 ਦਿਨ ਸਟਾਲੇ ਸਟੂਲੇ ਵੀ ਹੋ ਜਾਣੇ ਆ ਸਾਹ ਸੂਤ ਕੇ, ਫਿਰ ਇਹੋ 65 ਦੀ।
ਆਹ ਠੀਕ ਆ ਵੀਰੇ।
ਹਾਂ, ਜੋ ਦੁੱਧ ਤੁਹਾਨੂੰ ਪਤਾ 24-25 ਕਿਲੋ ਚਵਾਇਆ, ਫਿਰ ਤੇ ਆਪਾਂ ਲੈਣੀ ਹੀ ਫਿਰ ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਫਿਰ ਹੱਕ ਵੀ ਰੱਖਦੀ ਆ।
ਫੇਰ ਹੱਕ ਵੀ ਬਣਦਾ।
ਚਲੋ ਹੁਣ ਤਾਂ ਬੌਲੇ ਦੇ ਵਿੱਚ ਤੁਸੀਂ ਵੀ ਮਤਲਬ ਕਿ ਚਲੋ ਲਿਆਂਦੀ ਆ, ਜਲ ਪਾਣੀ ਲੈਣਾ ਹਨਾ।
ਨਹੀਂ ਨਹੀਂ, ਜੋ ਬੋਲਾ ਵਾ ਉਹ ਜਿੰਨਾ ਆਪਾਂ ਅੱਜ ਮਿਣ ਕੇ ਦੇਣਾ, ਅੱਜ 58,000 ਦੀ ਲਵਾਂਗੇ।
ਬਿਲਕੁਲ।
ਹਾਂਜੀ,
ਲਓ ਜੀ, ਅੱਜ ਜੋ ਦੋਸਤੋ ਇਹਦੇ ਥੱਲੇ ਬੌਲਾ, ਉਸ ਅਕੋਰਡਿੰਗ ਜਿਹੜਾ ਵੀਰਾਂ ਦਾ ਵੀ ਮੁੱਲ ਆਪਾਂ 58,000 ਲੈਣਾ। ਕੱਲ ਨੂੰ ਮੇਰਾ ਭਰਾ ਚਲੋ ਕੋਈ ਵੇਚਣ ਵਾਸਤੇ ਖੜਨਾ ਚਾਹੁੰਦਾ ਤੇ ਆਪਦਾ ਕੋਈ 25 22 24 25 ਲੀਟਰ ਦੁੱਧ ਕਰਕੇ ਮੇਰਾ ਵੀਰ ਕੋਈ ਨਫਾ ਵੀ ਚੰਗਾ ਲੈ ਸਕਦਾ, ਠੀਕ ਆ ਜੀ। ਸੋ ਵੈੜ ਵੱਡੀ ਹੈ, ਕੱਦ ਢਾਂਚਾ ਤੁਹਾਨੂੰ ਆਪਾਂ ਦਿਖਾ ਦਿੱਤਾ, ਥੋੜਾ ਸੂਤ ਸੁਭਾਅ ਦੇ ਵਿੱਚ ਆ ਕਿਉਂਕਿ ਤੀਜਾ ਦਿਨ ਅੱਜ ਸੂਈ ਨੂੰ। ਇਸ ਤੋਂ ਬਾਅਦ ਅੱਗੇ ਨੈਕਸਟ ਚੱਲਦੇ ਹਾਂ ਤੇ ਇੱਕ ਵੱਛੀ ਤੁਹਾਨੂੰ ਦਿਖਾਉਣਾ, ਪਲੂਣ ਹੈ ਜੀ।
ਇਹ ਦੋਵੇਂ ਪਹਿਲਣਾ ਜੀ, ਇਹ ਵੀ ਤੇ ਉਹ ਵੀ।
ਲਓ ਜੀ, ਜੋੜੀ ਜਿਹੜੀ ਤੁਹਾਨੂੰ ਤੀਜੇ ਚੌਥੇ ਨੰਬਰ ਤੇ ਦਿਖਾਉਣੀ ਹੈ, ਪਹਿਲਾ ਪਹਿਲਾ ਸੂਆ ਸੂਈਆਂ ਨੇ। ਤੇ ਆਹ ਵੱਛੀ ਜਿਹੜੀ ਬਲੈਕ, ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਬਾਕੀ ਇਹਨੂੰ ਸੂਈ ਨੂੰ ਇਹ ਵੀ ਤਾਜੀ ਹੈ ਜੀ, ਇਹਦਾ ਆ ਬੱਚਾ ਵਾ।
ਠੀਕ ਆ ਜੀ।
ਇਹਨੂੰ ਵੀ ਚੌਥਾ ਦਿਨ, ਚੌਥਾ ਪੰਜਵਾਂ ਦਿਨ ਹੀ ਇਹਨੂੰ ਆ।
ਮਗਰ ਬੱਚਾ ਇਹਦੇ ਵੀ।
ਹਾਂਜੀ, ਇਹਦੇ ਮਗਰ ਬੱਚਾ।
ਲਓ ਜੀ, ਮਗਰ ਬੱਚਾ, ਠੀਕ ਆ ਜੀ। ਅੱਜ ਵਹਿੜਾਂ ਜਿਹੜੀਆਂ ਚਾਰ ਵਿਖਾਉਣੀਆਂ ਤੁਹਾਨੂੰ, ਤਿੰਨਾਂ ਮਗਰ ਬੱਚੇ ਆ ਤੇ ਇੱਕ ਮਗਰ ਬੱਚੀ ਆ। ਤੇ ਪਲੂਣ ਪਹਿਲਣ ਵੱਛੀ ਦਿਖਾ ਰਿਹਾ। ਕਿੰਨੇ ਦਿਨ ਦੱਸਿਆ ਸੂਈ ਨੂੰ?
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੈ ਜੀ।
ਚੌਥਾ ਦਿਨ ਆ।
ਹਾਂਜੀ,
ਤੇ ਬੌਲੀ ਬੂਲੀ ਦੀ ਕੀ ਸਥਿਤੀ ਇਹਦੀ?
ਇਹਦੇ ਕੋਲ ਹੋਊਗਾ ਜੀ 9-10 ਕਿਲੋ ਬੋਲਾ ਹੋਊਗਾ ਵਧੀਆ।
ਲਓ ਜੀ, 9-10 ਕਿਲੋ ਬੌਲੀ ਆ, ਠੀਕ ਆ।
ਇਹਦੀ ਇਹ ਸਿਫਤ ਆ ਵੀ ਭਾਵੇਂ ਇਦਾਂ ਹੀ ਬੱਚਾ ਛੱਡੋ ਹੀ ਨਾ ਇਹਦੇ ਥੱਲੇ, ਐਡੀ ਸੀਲਸ ਲੱਗ ਗਿਆ।
ਆਹ
ਨਹੀਂ ਤਾਂ ਪਹਿਲਣਾ ਨਹੀਂ ਐਡੀਆਂ ਸੀਲ ਹੁੰਦੀਆਂ।
ਠੀਕ ਆ ਜੀ।
ਲਓ ਇੱਧਰ ਦੇਖੋ, ਨੋਕ ਵਾਲਾ ਥਣ ਲੱਗਾ, ਚੋਣ ਬਹੁਤ ਜ਼ਿਆਦੀ ਚੰਗੀ।
ਹਾਂ, ਆਹ ਦੇਖੋ ਜੀ,
ਇੱਧਰ ਵੇਖੋ, ਬੜਾ ਵਧੀਆ ਥਣ ਬਣਾਉਂਦੀ ਆ ਕਿ ਇਹਨੂੰ ਸੁੰਬਾ ਥਣ ਆਖ ਦਿੰਦੇ ਆਪਾਂ ਵਪਾਰੀ ਲਾਈਨ 'ਚ ਸੁੰਬਾ ਥਣ।
ਪਸਮ ਪੁਸਮ ਨਿਕਲ ਆਉਂਦਾ ਥਣ। ਆਹ ਦੇਖੋ ਜੀ, ਆਹ ਸੁੰਬਾ। ਆਹ
ਇਹਨੂੰ ਕੋਈ ਦੱਬ ਨਹੀਂ ਆਉਣੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹਾਂ ਹਾਂ ਹਾਂ, ਲੈ ਜੀ ਕਰੋ ਚੈੱਕ, ਠੀਕ ਆ ਜੀ।
ਇੱਧਰ ਦੇਖੋ ਚਵਾਈ,
ਇਹ ਕਰਮਾਂ ਵਾਲੀ ਵੱਲੋਂ ਜਿਹੜੇ ਪੈਰਾਂ ਤੇ ਜਿਹੜੀਆਂ ਬਿਲਕੁਲ ਪਲਾਂਘਾਂ ਤੇ ਖੜੀ, ਉੱਥੇ ਖੜੀ ਹੈ, ਠੀਕ ਆ।
ਨਹੀਂ ਤੇ ਪਹਿਲਣਾ ਮਾਰਦੀਆਂ ਜੇ ਲੱਤਾਂ ਖਿੱਚ ਖਿੱਚ ਕੇ।
ਹਾਂ, ਨਹੀਂ ਗੱਲ ਹੀ ਕੋਈ ਨਹੀਂ ਕਿ।
ਇੱਧਰ ਦੇਖੋ, ਚੋਣ ਬੜੀ ਚੰਗੀ।
ਆਹ ਦੇਖੋ ਜੀ।
ਇਹ ਜਿਹਨੇ ਘਰ ਵੀਰ ਭਰਾ ਨੇ ਲੈਣੀ ਆ ਚੋਣ ਨੂੰ 400 ਕੇ।
ਸੋ ਕੋਈ ਐਨੂੰ ਸਿਰਫ ਦੋ ਕੁ ਕਦਮ ਐਨੂੰ ਤੋੜ ਕੇ ਵਿਖਾ ਦੀ ਮਾੜਾ ਜਿਹਾ, ਐਨੂੰ ਵਿਖਾ ਦੀ ਹੈ।
ਲੋ ਜੀ, ਬੱਚੇ ਦਾ ਕੋਈ
ਸੋ ਲੰਬਾਈ ਲੰਬੂਈ ਬੱਚੀ ਦੀ ਚੰਗੀ ਹੈ ਦੋਸਤੋ। ਸੋ ਪਲੂਣ ਪਹਿਲਾ ਸੂਆ ਬੱਚੀ ਆ, ਮਗਰ ਬੱਚਾ। ਬਾਕੀ ਡਿਟੇਲ ਤੁਹਾਨੂੰ ਮਿਲ ਹੀ ਗਈ ਹੈ, ਠੀਕ ਹੈ ਜੀ। ਕੰਪੈਕਟ ਜਿਹਾ ਆਰਡਰ ਆ, ਜਿੰਨਾ ਪਾ ਲਓਗੇ ਕਰਮ ਵਾਲੀ ਨੂੰ। ਜਿਵੇਂ ਪਹਿਲਾ ਸੂਆ ਗਾਂ ਵਾਧੇ ਵਾਲੀ ਆ, ਦੂਜੇ ਤੀਜੇ ਸੂਏ ਕਰਮ ਵਾਲੀ ਹੋਰ, ਠੀਕ ਹੈ ਜੀ, ਕਰੂਗੀ ਗੱਲਬਾਤ ਐਂਡ। ਸੋ ਬੱਚੀ ਚੰਗੀ ਆ, ਥੱਲਿਓਂ ਸੁਥਰੀ ਆ, ਜਿੰਨੀ ਵੀ ਆ, ਕੋਈ ਫੋੜ ਛਾਂਗ ਨਹੀਂ, ਮਤਲਬ ਚਾਰੇ ਥਣ ਨੇ।
ਸ਼ੋ ਵੇਖੋ ਥਣ ਕਿੱਡਾ ਚੰਗਾ ਵੱਛੀ ਬਣਾਈ।
ਬੱਚੇ ਬੁੱਚੇ ਬੜੇ ਮਗਰ ਪਲੇ ਪਲੀਤੇ ਆਏ ਨਾ। ਹਾਂ,
ਸਾਰਾ ਹੀ ਹੋਰ ਬੱਚਿਆਂ ਤੇ ਲੱਗ ਗਿਆ।
ਆ
ਥਣ ਵੇਖੋ, ਬਹੁਤ ਥਣ ਬੜਾ ਕੰਮ ਦਾ ਕਰਦੀ
ਹੂੰ
ਸਭ ਤੋਂ।
ਲੈ ਵੀ ਠੀਕ ਆ ਜੀ, ਬਿਲਕੁਲ ਲਵੀ ਬੱਚੀ ਆ ਤੇ ਬਿਲਕੁਲ ਪਲੂਣ ਪਹਿਲਾ ਸੂਆ ਦੋਸਤੋ, ਗਾਂ ਫਿਰ ਵਾਧੇ ਵਾਲੇ ਜਾਨਵਰ ਨੇ ਸਾਰੇ।
ਰਾਜਵੀਰ ਭਾਵੇਂ ਵੰਗਾ ਪਾਓ ਤੇ ਭਾਵੇਂ ਪਾਓ ਹੀ ਨਾ, ਏਡੀ ਠੰਡੀ ਸੇ ਭਲੀ ਮਾਨਸਿਆ।
ਠੀਕ ਆ ਵੀਰੇ, ਠੀਕ ਆ ਬਈ।
ਹਾਂ,
ਲਓ ਜੀ, ਠੀਕ ਆ ਜੀ। ਸੋ ਹਰੇਕ ਭਰਾ ਨੂੰ, ਹਰੇਕ ਆਪਣੀ ਭੈਣ ਨੇ, ਜ਼ਿਆਦਾਤਰ ਕਈ ਘਰਾਂ ਦੇ ਵਿੱਚ ਲੇਡੀ ਚਵਾਈਆਂ ਕਰਦੀਆਂ ਨੇ ਤੇ ਪਰਫੈਕਟ ਆ, ਕਿਉਂਕਿ ਕਿਸੇ ਪਾਸੇ ਕੋਈ ਲੱਤ ਛੱਡ ਵਾਲਾ ਪਸ਼ੂ ਨਹੀਂ ਆ।
ਉਹ ਬਸ ਕਿੱਧਰ ਆ ਗਈ?
ਹੱਥ ਹੁੱਥ ਫੇਰ ਕੇ ਜਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿਖਾਉਣ ਦਾ ਮਕਸਦ ਇਹੋ ਹੀ ਆ। ਵੰਗਾ ਰਸੀ ਪਾਉਣਾ ਤੁਹਾਡੀ ਖੁਸ਼ੀ ਆ, ਨਹੀਂ ਤਾਂ ਪਾਉਣ ਦੀ ਲੋੜ ਹੀ ਨਹੀਂ ਇਹਨੂੰ।
ਮੈਂ ਨਾ ਵੀ ਉਤਰਾ ਹੀ ਭਾਵੇਂ ਲਓ ਇੱਦਾਂ ਥੱਲੇ ਬਹਿ ਜਾਓ ਫੇਰ ਤੇ। ਇੱਧਰ ਦੇਖੋ, ਇੱਧਰ ਦੇਖੋ,
ਹਾਂ ਦੇਖੋ ਬਈ,
ਨਹੀਂ ਤੇ ਲਾਗੇ ਨਹੀਂ ਆਉਣ ਦਿੰਦੀਆਂ ਪਹਿਲਾਂ।
ਹਾਂ ਹਾਂ ਮੈਂ ਨਾ ਵੈਸੇ ਨਜਾਇਜ਼ ਹਿੱਲੀ ਜੁਲੀ ਜਾਂਦੇ ਆ ਕਈ ਡੰਗਰ।
ਚੋਣ ਵੀ ਬੜੀ ਧਾਰ, ਫਿਰ ਮੋਟੀ ਧਾਰ ਆ।
ਆਹ ਵੇਖੋ ਵੀ। ਠੀਕ ਆ। ਲੈ ਵੀ ਸ਼ੇਰੇ ਬੋਲਦੇ ਮੁੱਲ ਇਹਦਾ ਕੀ ਰਹੂਗਾ ਵੀਰ?
ਬਿਲਕੁਲ ਜਾਇਜ਼ ਜੋ ਲੈ ਲੈਣਾ।
ਬਸ ਬਸ।
38,000 ਦੀ ਹਾਂ ਨਾ।
38 ਦੀ।
ਹਾਂਜੀ, 38। ਹੋਰ ਦੱਸੋ।
ਬਾਕੀ ਹੋ ਜੂ ਮੌਕੇ ਤੇ ਥੋੜਾ ਪਤਾ।
ਕੋਈ ਨਹੀਂ ਕਰ ਦਾਂਗੇ, ਬਾਕੀ ਵੈੜ ਵੇਖੋ ਤੁਸੀਂ।
ਨਹੀਂ ਵੱਛੀ ਚੰਗੀ ਆ। ਵੱਛੀ ਤਾਂ
ਉਹ ਜਿਹੜੇ ਆਪਣੇ ਭਾਅ ਆ, ਇਹਨਾਂ ਦੀਆਂ ਤੋਕੜਾਂ ਵੀ ਨਹੀਂ ਮਿਲਦੀਆਂ ਮੰਨ ਲਓ।
ਐਡੀ ਤਾਂ ਮੈਨੂੰ ਤਾਂ ਜਿਉਂ ਜੰਮਦੀ ਸਾਂਭੀਏ ਤੇ ਇੱਥੇ ਲਿਆ ਕੇ, ਠੀਕ ਆ ਜੀ, ਆਹ ਸਟੇਜ ਤੇ ਆਪਾਂ ਗੱਲ ਕਰਨੀ ਹੋਵੇ, ਘਰੋਂ ਸੇਲ ਕਰਨੀ ਹੋਵੇ ਤਾਂ ਹਰੇਕ ਭਰਾ ਨੂੰ ਹੁੰਦਾ ਵੀ ਸਾਡੀ 45 50 ਹਜ਼ਾਰ ਦੀ ਵਿਕ ਜੇ।
ਹਾਂ ਹਾਂਜੀ।
ਬਾਕੀ ਵੱਛੀ ਚੰਗੀ ਆ, ਸਿਰਫ 38,000 ਦੀ।
ਰਾਜਵੀਰ, ਆਪਾਂ ਜੇ ਮਾਲ ਜਾਇਜ਼ ਲੈਣਾ ਤਾਂ ਆਪਾਂ ਜਾਇਜ਼ ਹੀ ਵੇਚ ਦਿੰਦੇ, ਤੈਨੂੰ ਪਤਾ ਹੀ ਆਪਣੀ ਆਦਤ ਆ, ਆਪਾਂ ਕਦੀ ਗਟਣਾ ਕੱਟਾ ਪਤਾ ਹੀ ਨਹੀਂ।
ਬਿਲਕੁਲ ਜੀ ਬਿਲਕੁਲ। ਨਹੀਂ ਮੁੱਲ ਜਾਇਜ਼ ਆ ਤੁਹਾਡੇ, ਸਹੀ ਮੁੱਲ ਹੁੰਦੇ ਆ।
ਜੋ ਵੀ ਜਾਇਜ਼ ਜਾਇਜ਼ ਮੁੱਲ, ਕੋ ਨਫਾ ਟੋਟਾ ਥੋੜਾ ਬਹੁਤਾ ਤੇ ਲੈਣਾ ਹੀ ਹੁੰਦਾ, ਪਰ ਉਹ ਆਪਾਂ ਉਹ ਪੰਡਾ ਨਹੀਂ ਕਦੀ ਪਾਈਆਂ।
ਹਾਂ ਬਸ ਜੀ ਬਸ।
ਕੋਈ 2000, 1000, 2000, ਬਸ 2500, ਇੰਨੀ ਕੁ ਆਪਣੀ ਗੇਮ ਹੁੰਦੀ ਹੈ।
ਠੀਕ ਆ ਜੀ।
ਹਾਂਜੀ।
ਲਓ ਵੀ ਅੱਗੇ ਇੱਕ ਹੋਰ ਤੁਹਾਨੂੰ ਆਪਾਂ ਵਹਿੜ ਵਿਖਾਉਣੇ ਆ, ਕ੍ਰਾਸ ਬਰੀਡ ਦੇ ਵਿੱਚ ਆ ਗਈ ਹੈ ਸਾਹੀਵਾਲ, ਠੀਕ ਆ ਜੀ। ਵੱਛੀ ਇਹ ਵੀ ਪਹਿਲਾਂ ਹੀ ਆ ਸੂਆ, ਇਹਦੇ ਮਗਰ ਵੱਛੀ ਆ ਗਈ ਨਾ, ਦਿਖਾਵਾਂਗੇ ਵੱਛੀ ਮਗਰ ਤਕਰੀਬਨ ਕੋਈ ਜਰਸੀ ਸਾਹੀਵਾਲ ਦਾ ਕ੍ਰਾਸ ਮਗਰ ਵੱਛੀ ਆ, ਲਾਲ ਰੰਗ ਦੇ ਵਿੱਚ ਇਹ ਆਪ ਆ ਤੇ ਲਾਲ ਰੰਗ ਦੇ ਵਿੱਚ ਹੀ ਮਗਰ ਬੱਚਾ।
ਹਾਂਜੀ, ਇਹ ਵੀ ਪਹਿਲਾਂ ਨੇ। ਇਹਦੇ ਮਗਰ ਵੱਛੀ ਹੈ ਜੀ। ਵੱਛੀ ਕੋਈ ਨਹੀਂ, ਉਧਰ ਨੂੰ ਲੈ ਚੱਲਦੇ ਵੱਛੀ ਵੱਲ ਨੂੰ ਹੀ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਹੀ ਗਿਆ ਜੀ 15 ਦਿਨ, 10 ਤੋਂ 15 ਦਿਨ ਹੋਣਗੇ ਇਹਨੂੰ।
15 ਦਿਨਾਂ ਦੀ ਸੂਈ ਆ, ਠੀਕ ਆ ਜੀ।
ਆਪਾਂ ਐਵੇਂ ਝੂਠ ਮਾਰ ਦਈਏ।
ਹਾਂ
ਅਸਲੀ ਰਾਜਵੀਰ ਦੁੱਧ ਘੱਟ ਹੋਣ ਦੀ ਵਜ੍ਹਾ ਨਾਲ ਪੱਠੇ ਵੀ ਹੈ ਨਾ, ਪੱਠੇ ਨਹੀਂ ਹੈਗੇ ਅਜੇ, ਪੱਠਾ ਨਹੀਂ ਹੈਗਾ।
ਆ ਪੱਠੇ ਵੀ ਨਹੀਂ ਬੈਲੈਂਸ ਨਹੀਂ ਹੋਣ ਡਿਆਗਾ।
ਜਦੋਂ ਪੱਠਾ ਆਇਆ ਮਾਲ ਨੇ ਦੁੱਧ ਅਸਲੀ ਦੇਣਾ ਉਦੋਂ।
ਆਹ ਕਰੋ ਚੈੱਕ, ਠੀਕ ਆ ਜੀ। ਅੱਜ 15 ਕੁ ਦਿਨਾਂ ਦੀ ਸੂਈ ਆ। ਸ਼ੇਰੇ ਦੁੱਧ ਵੀਰ ਕਿੰਨਾ ਚਵਾਰੀ ਹੁਣ?
ਭਾਈ ਦੁੱਧ ਇਹਦੇ ਕੋਲ ਹੋਊਗਾ ਜੇ 8 ਕਿਲੋ ਹੀ ਹੋਊਗਾ ਜੇ ਤੇ।
8 ਕਿਲੋ।
ਹਾਂਜੀ, ਐਵੇਂ ਆਪਾਂ ਕਹਿ ਦਈਏ।
ਲਓ ਜੀ 8 ਕਿਲੋ, ਬਾਕੀ ਦੁੱਧ ਵੀ ਇਹਨਾਂ ਕਰਮ ਵਾਲੀਆਂ ਦਾ 12 14 ਕਿਲੋ ਦੇ ਬਰਾਬਰ ਹੀ ਆ।
ਸੰਘਣਾ ਬੜਾ।
ਸੰਘਣਾ ਦੁੱਧ ਅੱਜ ਦੀ ਘੜੀ ਤੇ ਚਲੋ।
ਮੈਂ ਉਹ ਭੱਜੀ ਆਪਣੀ ਤੇ ਘਰ ਇਹੋ ਰੱਖਦੇ ਆ।
ਹਾਂ ਹਾਂ ਲਓ ਜੀ ਇਹ ਮੱਝ ਹੀ ਇੱਕ ਹਿਸਾਬ ਦੀ, ਠੀਕ ਆ ਜੀ, ਕਿਉਂਕਿ ਫੈਟ ਚਲੋ ਜਰਸੀ ਦੀ ਸਾਹੀਵਾਲ ਵਹਿੜਾਂ ਦੀ। ਇੱਥੇ ਸ਼ੇਰ ਇੱਕ ਮਿੰਟ ਰੁਕਿਆ ਜੇ, ਆਹ ਬੱਚਾ ਤੁਹਾਨੂੰ ਦਿਖਾ ਦਈਏ। ਆਹ ਮਗਰ ਦੇ ਵੱਛੀ ਆ, ਠੀਕ ਆ ਜੀ। ਕੋਈ ਕ੍ਰਾਸ ਬਰੀਡ ਦੇ ਵਿੱਚ, ਕੋਈ ਜਰਸੀ ਦਾ ਕ੍ਰਾਸ, ਕੋਈ ਸਾਹੀਵਾਲ ਦਾ ਕ੍ਰਾਸ ਲਾ ਲੇ, ਲਾਲ ਰੰਗ ਦੇ ਵਿੱਚ ਮਗਰ ਵੱਛੀ ਆ।
ਤੇ ਬਿਲਕੁਲ ਠੰਡੀ ਹੈ ਜੀ ਫਿਰ। ਹਾਂ, ਵੰਗਾ ਪਾ ਕੇ ਅਰਮਾਨ ਨਾਲ ਥੱਲੇ ਬਹਿ ਜਾਓ, ਲੱਤ ਵੀ ਨਹੀਂ ਪੁੱਟਦੀ ਕਰਮਾਂ।
ਹਾਂ ਠੀਕ ਆ ਵੀਰੇ, ਠੀਕ ਆ।
ਹਾਂ, ਠੰਡੀ ਸੀ, ਚੋਣ ਚਾਣ ਬਹੁਤ ਚੰਗੀ।
ਸੋ ਚਾਰੇ ਥਣਾਂ ਦੋਸਤੋ 15 ਦਿਨਾਂ ਦਾ ਸੂਆ ਹੈ, 8 ਕਿਲੋ ਦੁੱਧ ਇਸ ਵੈੜ ਦੇ ਥੱਲੇ ਇਸ ਵਕਤ ਹਾਜ਼ਰ ਆ। ਚਵਾਈ ਪਸਮਾਈ ਦੀ ਇੱਕ ਨੰਬਰ ਆ, ਕਿਉਂਕਿ ਮਾਲ ਚਲੋ ਆਪਾਂ ਜਿਆਦਾ ਆਪਾਂ ਗੱਲ ਨਹੀਂ ਕਰਦੇ ਕਿ ਮਾਲ ਪਹਿਲਾਂ ਆਪਣੀ ਤਸੱਲੀ ਨਰਕ ਪਰਖ ਕਰਕੇ ਪਹਿਲਾਂ ਖਰੀਦਿਆ ਜਾਂਦਾ, ਫਿਰ ਬਿਲਕੁਲ ਤੁਹਾਨੂੰ ਚੀਜ਼ ਦਿਖਾਈ ਜਾਂਦੀ ਹੈ, ਠੀਕ ਆ ਜੀ। ਇੱਥੇ ਆਣ ਕੇ ਦੂਰੋਂ ਨੇੜਿਓਂ ਕੋਈ 100 ਕਿਲੋਮੀਟਰ ਤੋਂ ਆਣ ਕੇ ਮੇਰਾ ਭਰਾ ਕੇ ਵੀ ਚਵਾਈ ਫੇਲ ਆ ਜਾਂ ਚਵਾਈ ਪਾਸ ਨਹੀਂ ਗੀ।
ਨਹੀਂ ਨਹੀਂ ਰਾਜਵੀਰ, ਆਪਾਂ ਵੇਖੋ ਨਹੀਂ ਤੇ 10 ਕਿਲੋ ਸੁਭਾਗੀ ਅਗਲਾ ਦੱਸਦਾ, ਆਪਾਂ 10 ਦੱਸਣਾ ਨਹੀਂ, ਜੋ ਹੈਗਾ ਆਪਾਂ ਤੇ ਆਪਣੇ ਘਰੋਂ ਚਵਾ ਕੇ ਦਵਾਂਗੇ।
ਹੂੰ ਬਿਲਕੁਲ ਬਿਲਕੁਲ।
ਜੇ 8 ਆਖਿਆ ਤੇ 8 ਚਵਾ ਕੇ ਦਵਾਂਗੇ। ਹਾਂਜੀ, ਥਣ ਥੁਣ ਬੜਾ ਚੰਗਾ ਲੱਗਾ ਵਾ। ਆਪਾਂ ਜੇ ਕਹੋ ਤਾਂ ਵੱਛੀ ਛੱਡ ਕੇ ਧਾਰਾ ਮਾਰ ਦਈਏ।
ਆ ਲਿਆਓ ਜੀ, ਛੱਡ ਦਿਓ ਬੱਚਾ। ਆ ਲਓ ਜੀ।
ਜਿੰਨਾ ਕੁ ਹੁਣ ਲੋਟ ਥਣਾਂ 'ਚ ਮੰਨ ਲਓ ਇੱਕ ਦਾ 12 ਕੁ ਦਾ ਟਾਈਮ ਹੋਣਾ।
ਹਾਂ ਆ ਬਾਹਰ ਇੱਕ ਹੀ ਵੱਜ ਚੱਲਿਆ ਵੀਰ।
ਉਹਦੇ ਹਿਸਾਬ ਨਾਲ ਆਪਾਂ ਧਾਰਾਂ ਧੂਰਾਂ ਮਾਰ ਕੇ ਦੱਸ ਦਿੰਨੇ ਦੁੱਧ। ਬਾਕੀ ਜਿਹੜਾ ਵੀ ਭੈਣ ਭਰਾ ਭਾਵੇਂ ਵੀਡੀਓ ਕਾਲ ਤੇ ਚੋ ਲੇ, ਜਿੱਦਾਂ ਮਰਜ਼ੀ ਤਸੱਲੀ ਕਰੇ ਆਪਦੀ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਫਿਲਹਾਲ ਜਿਹੜੀ ਚਵਾਈ ਇਹਨਾਂ ਪਸ਼ੂਆਂ ਦੀ ਮਾਰਨਿੰਗ ਹੋਈ ਹੈ, ਠੀਕ ਆ ਜੀ। ਆਹ ਦੇਖੋ। ਸੋ ਪਸਮ ਪਸਮ ਕੇ ਥਣ ਕਰਮ ਵਾਲੀ ਪੂਰਾ ਜਿਹੜਾ ਬਣਾਉਂਦੀ ਮੁੱਠੀ ਮੁੱਠੀ।
ਥਣ ਵੀ ਬੜਾ ਵਧੀਆ।
ਆਹ ਵੇਖੋ।
ਲੰਘਣਾ ਦਿੰਦੀ ਆ ਨਾ।
ਹਾਂਜੀ ਹਾਂਜੀ।
ਮੰਨ ਲਾ ਦੂਜੀਆਂ 12 13 ਦਿੱਤਾ ਤੇ ਇਹਨੇ 10 ਦਿੱਤਾ, ਇੱਕ ਬਰਾਬਰ ਕਰੀ ਜਾਣਾ।
ਬਸ।
ਲਓ ਸ਼ਾਹ ਜੀ।
ਹਾਂ।
ਚੁਆਈ ਬੜੀ ਲੱਗੀ। ਠੀਕ ਹੈ ਜੀ, ਥੱਲੇ ਦੁੱਧ ਨਾ ਹੀ ਕੱਢੀਏ।
ਠੀਕ ਹੈ ਬਾਈ। ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਇਹ ਦੋਸਤੋ ਕੋਈ ਦੋ ਦੋ ਚਾਰ ਚਾਰ, ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਤੁਹਾਨੂੰ ਦਿਖਾਈਆਂ ਨੇ। ਸੋ ਚਵਾਈ ਪਰਫੈਕਟ ਆ, ਚਲੋ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਤੇ ਇਹ ਸ਼ੇਰੇ ਦੇ ਦਈਏ ਕਿੰਨੇ ਦੀ ਅੱਜ?
ਚੋਣ ਚਾਣ ਬਹੁਤ ਚੰਗੀ। ਬਿਲਕੁਲ ਜਾਇਜ਼ ਜੀ।
ਹਾਂਜੀ।
ਇਹ 30,000 ਦੀ ਦੇ ਦਿਆਂਗੇ। ਜੇ ਮੰਨ ਲਓ ਦੁੱਧ ਇਹਦੇ ਕੋਲ ਜਾਇਜ਼ ਆ ਨਾ, ਤੇ ਰੇਟ ਵੀ ਆਪਾਂ ਬਿਲਕੁਲ ਜਾਇਜ਼ ਹੀ ਰੱਖਣਾ।
30,000 ਦੀ। ਆ ਆ ਸਹੀ ਹੋ ਗਿਆ।
ਹਾਂ।
ਲਓ ਜੀ, ਦੁੱਧ ਜੇ 8 ਕਿਲੋ ਆ ਤੇ ਮੁੱਲ ਨਜਾਇਜ਼ ਨਹੀਂ ਹੋਊਗਾ, ਠੀਕ ਆ ਜੀ। ਤੇ ਦੁੱਧ ਬਿਲਕੁਲ ਦੁੱਧ ਦੇ ਅਕੋਰਡਿੰਗ ਜਿਹੜਾ ਰੇਟ ਆ 30,000। ਆਹ ਕਰੋ ਚੈੱਕ। ਇੱਧਰ ਕਬੈਣੀ ਵਾਲੇ ਪਾਸਿਓਂ ਵੀ ਤੁਹਾਨੂੰ ਦਿਖਾ ਰਹੇ ਆ ਆਪਾਂ। ਥਣ ਥੁਣ ਬਿਲਕੁਲ ਚਾਰੇ ਪਾਸਿਓਂ ਤੁਸੀਂ ਦੇਖ ਲਿਆ ਤਸੱਲੀ ਦੇ ਨਾਲ। ਤੇ ਬਿਲਕੁਲ ਜੈਨੂਅਨ ਜਾਇਜ਼ ਰੇਟ ਸਿਰਫ 30,000, ਠੀਕ ਆ ਜੀ। ਤੇ ਇਹ ਅੱਜ ਚਾਰ ਨਗ ਆਪਾਂ ਤੁਹਾਨੂੰ ਦਿਖਾਤੇ ਆ, ਚਾਰੇ ਜਿਹੜੀਆਂ ਵੈੜਾਂ ਸੂਈਆਂ ਨੇ ਬਿਲਕੁਲ ਤਾਜ਼ੀਆਂ, ਠੀਕ ਆ ਜੀ। ਇਸ ਵਕਤ ਜਿੰਨੇ ਬੌਲੇ ਤੇ ਆ ਜਾਂ ਜਿੰਨੇ ਦੁੱਧ ਤੇ ਪਸ਼ੂ ਚੱਲਣ ਡਏ ਆ, ਉਹ ਪ੍ਰੋਪਰ ਡਿਟੇਲ ਆਪਾਂ ਕਵਰ ਕਰ ਦਿੱਤੀ ਆ। ਧਿਆਨ ਦੇ ਨਾਲ ਮੇਰਾ ਭਰਾ ਵੀਡੀਓ ਸੁਣ ਲਿਆ ਜੇ, ਵੇਖ ਲਿਆ ਜੇ। ਉਸ ਤੋਂ ਬਾਅਦ ਤੁਸੀਂ ਫੋਨ ਕਾਲ ਕਰ ਲਿਓ ਦਿੱਤੇ ਗਏ ਨੰਬਰਾਂ ਤੇ। ਸ਼ੇਰੇ ਨੰਬਰ ਇੱਕ ਬੋਲ ਦਈਏ ਵੀਰ।
ਨੰਬਰ ਆਪਣਾ ਉਹੀ 77105 ਤੇ 77000।
ਠੀਕ ਹੈ ਭਰਾ।
ਹਾਂਜੀ।
ਓਕੇ ਵੀਰ।
ਓਕੇ ਜੀ ਸ਼ਾਹ ਜੀ।
ਲਓ ਵੀ ਦੋਸਤੋ, ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।